ਮਾਤਾ, ਹੇ ਮੇਰੇ ਪਿਆਰੇ ਪ੍ਰੀਤਮ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਬਾਪ ਹੈ, ਤੂੰ ਹੀ ਮੇਰਾ ਭਰਾ ਹੈ, ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਤੂੰ ਸਭ ਥਾਵਾਂ ਦੇ ਉੱਤੇ ਮੇਰਾ ਰਾਖਾ ਹੈ। ਮੈਨੂੰ ਚਿੰਤਾ ਕਾਹਦੀ, ਮੈਨੂੰ ਭਉ ਕਾਹਦਾ, ਮੈਨੂੰ ਡਰ ਕਾਹਦਾ, ਮੈਨੂੰ ਸਹਿਮ ਕਾਹਦਾ। ਪਿਆਰਿਓ, ਸਾਰੇ ਡਰ, ਸਹਿਮ, ਵਹਿਮ ਖਤਮ ਹੋ ਜਾਣਗੇ ਜਿਸ ਦਿਨ ਇਹ ਵਿਸ਼ਵਾਸ ਬਣਾ ਲਓਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਹੀ ਰੱਬ ਹੈ। ਤੇ ਅਸਾਂ ਰੱਬ ਦੇ ਸੇਵਕ ਬਣਨਾ ਹੈ ਤੇ ਬਿਨੈ ਕਰਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੇਵਕ ਬਣ ਜਾਏਗਾ ਉਹਦੇ ਅੰਦਰ 9 ਗੁਣ ਪ੍ਰਗਟ ਹੋ ਜਾਣਗੇ, ਤੇ ਜਿਹਦੇ ਅੰਦਰ ਇਹ 9 ਗੁਣ ਪ੍ਰਗਟ ਹੋ ਜਾਣ ਉਹ ਪਿਆਰੇ ਪ੍ਰੀਤਮ ਦੇ ਅੰਦਰ ਸਦਾ ਵਾਸਤੇ ਸਮਾ ਜਾਏਗਾ। ਕੇਵਲ 2 ਮਿੰਟਾਂ ਦੇ ਵਿੱਚ ਮੈਂ ਸਮਾਪਤੀ ਕਰ ਰਿਹਾ। ਜਿਹੜਾ ਪਾਵਨ ਬਾਣੀ ਨਾਲ ਜੁੜੇਗਾ ਨਾ, ਉਹਦੀ ਜ਼ਿੰਦਗੀ ਦੇ ਅੰਦਰ ਚੇਂਜਿੰਗ ਕੀ ਆਏਗੀ? ਸੇਵ ਕੀਤੀ ਸੰਤੋਖੀ, ਉਹਦੀ ਜ਼ਿੰਦਗੀ ਦੇ ਅੰਦਰ ਸੰਤੋਖ ਆਏਗਾ। ਤੇ ਸੰਤੋਖ ਹੀ ਰਜੇਵਾ ਹੈ। ਜਿਹਦੇ ਜੀਵਨ ਵਿੱਚ ਰਜੇਵਾ ਨਹੀਂ ਉਹ ਤੇ ਰੱਜ ਨਹੀਂ ਸਕਦਾ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਪਹਿਲਾ ਗੁਣ ਸੰਤੋਖ ਦਾ ਆਏਗਾ। ਰੱਬ ਦੇ ਸੇਵਕ ਦਾ ਦੂਜਾ ਗੁਣ ਹੈ ਉਹਨੇ ਸੱਚੋ ਸੱਚ ਧਿਆਇਆ। ਉਹ ਇਨਸਾਨ ਸੱਚ ਬੋਲੇਗਾ, ਸੱਚ ਸੁਣੇਗਾ, ਸੱਚ ਵੇਖੇਗਾ, ਸੱਚ ਕਮਾਏਗਾ, ਸੱਚ ਦਾ ਸੰਗ੍ਰਹਿਣ ਕਰੇਗਾ, ਮਨ ਬਚਨ ਔਰ ਕਰਮ ਕਰਕੇ ਸੱਚਾ ਹੋ ਜਾਏਗਾ। ਤੇ ਤੀਜਾ ਸੇਵਕ ਦਾ ਗੁਣ ਹੈ ਉਨੀ ਮੰਦੇ ਪੈਰ ਨਾ ਰੱਖਿਓ। ਮੰਦਾ ਕਰਮ ਕਰਨਾ ਤਾਂ ਦੂਰ ਦੀ ਜਗ੍ਹਾ, ਉਹਦੇ ਅੰਦਰ ਮੰਦੀ ਸੋਚ ਵੀ ਪੈਦਾ ਨਹੀਂ ਹੋਏਗੀ। ਤੇ ਚੌਥਾ ਗੁਣ ਹੈ ਕਰ ਸੁਕ੍ਰਿਤ, ਉਹ ਦਸਾਂ ਨਵਾਂ ਦੀ ਧਰਮ ਦੀ ਸੱਚੀ ਸੁੱਚੀ ਕਿਰਤ ਕਰੇਗਾ। ਤੇ ਪੰਜਵਾਂ ਗੁਣ ਹੈ ਧਰਮ ਕਮਾਇਆ। ਧਰਮ ਦਾ ਮਤਲਬ ਮਾਲਾ ਫੇਰਨੀ ਨਹੀਂ ਹੈ, ਸੱਚ ਨੂੰ ਆਧਾਰ ਬਣਾ ਕੇ ਉਹ ਮਨੁੱਖੀ ਫਰਜ਼ਾਂ ਨੂੰ ਪੂਰਿਆਂ ਕਰਨ ਦਾ ਯਤਨ ਕਰੇਗਾ। ਕਰ ਸੁਕ੍ਰਿਤ ਧਰਮ ਕਮਾਇਆ।